ਬਠਿੰਡਾ ਦੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਕਲਚਰ ਤੇ ਟੂਰਿਜ਼ਮ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਮਾਲਵਾ ਹੈਰੀਟੇਜ ਵੱਲੋਂ ਕਰਵਾਇਆ ਜਾ ਰਿਹਾ ਹੈ ਵਿਰਾਸਤੀ ਮੇਲਾ 9, 10 ਅਤੇ 11 ਫਰਵਰੀ ਨੂੰ। ਅੱਜ ਏਡੀਸੀ ਮਨਦੀਪ ਕੌਰ ਅਰਬਨ ਡਿਵੈਲਪਮੈਂਟ ਵੱਲੋਂ ਮੰਗਲਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਇਸ ਵਿਰਾਸਤੀ ਪਿੰਡ ਵਿਖੇ ਕੀਤੀ ਗਈ ਅਧਿਕਾਰੀਆਂ ਦੇ ਨਾਲ ਰਿਵਿਊ ਮੀਟਿੰਗ। ਦੱਸ ਦਈਏ ਕਿ ਬਠਿੰਡਾ ਦੇ ਅੰਦਰ 9, 10 ਅਤੇ 11 ਫਰਵਰੀ ਨੂੰ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਅਤੇ ਮਾਲਵਾ ਹੈਰੀਟੇਜ ਵੱਲੋਂ ਇੱਕ ਵਿਰਾਸਤ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ 9 ਫਰਵਰੀ ਨੂੰ ਬਠਿੰਡਾ ਦੇ ਹਾਜੀ ਰਤਨ ਗੁਰਦੁਆਰਾ ਸਾਹਿਬ ਤੋਂ ਇੱਕ ਜਲੂਸ ਇੱਥੋਂ ਇਹਨਾਂ ਵੱਲੋਂ ਕੱਢਿਆ ਜਾਵੇਗਾ ਅਤੇ ਉਸ ਦੇ ਨਾਲ ਨਾਲ ਅੱਗੇ ਅਗਲੇ ਦਿਨ ਉਹਨਾਂ ਵੱਲੋਂ ਇੱਥੇ ਆਪਣਾ ਖੇਡਾਂ ਵੀ, ਜੋ ਆਪਣਾ ਪੰਜਾਬੀ ਸੱਭਿਆਚਾਰ ਦੇ ਨਾਲ ਇੱਥੇ ਹਨ ਖੇਡਾਂ ਜੁੜੀਆਂ ਹੋਈਆਂ, ਉਹ ਵੀ ਇੱਥੇ ਆਪ ਕਰਵਾਈਆਂ ਜਾਣਗੀਆਂ ਤੇ ਨਾਲ ਨਾਲ ਕੰਵਰ ਗਰੇਵਾਲ 11 ਤਰੀਕ ਨੂੰ ਆਪਣੇ ਫਨ ਦਾ ਮੁਜ਼ਾਹਰਾ ਇਸ ਦੇ ਅੰਦਰ ਕਰਨਗੇ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਖੇਡ ਸਟੇਡੀਅਮ ਦੀ ਬੈਕ ਸਾਈਡ ਤੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਏਡੀਸੀ ਮਨਦੀਪ ਕੌਰ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਨਾਲ ਇਸ ਮੌਕੇ ਮੇਲੇ ਦੀ ਪ੍ਰਬੰਧਕ ਵੀ ਆਪਣਾ ਕਮੇਟੀ ਵੀ ਸੀ, ਜਿਸ ਨੂੰ ਲੈ ਕੇ ਉਹਨਾਂ ਇਹ ਵੀ ਦੱਸਿਆ ਕਿ ਇਸ ਮੇਲੇ ਦੇ ਵਿੱਚ ਮੰਤਰੀ ਬਲਜੀਤ ਕੌਰ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀ ਤੇ ਹੋ ਸਕਦਾ ਕਿ ਉਹ ਵੀ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ?
ਬਠਿੰਡਾ ਦੇ ਜੀ ਵਿਰਾਸਤੀ ਪਿੰਡ ਜਿਹੜਾ ਜੈਪਾਲਗੜ੍ਹ ਹੈਗਾ, ਬਠਿੰਡਾ ਖੇਡ ਸਟੇਡੀਅਮ ਦੇ ਬੈਕ ਸਾਈਡ ਤੇ, ਇੱਥੇ ਅਸੀਂ 3 ਦਿਨਾਂ ਲਈ ਮਿਤੀ 9, 10 ਤੇ 11 ਫਰਵਰੀ ਨੂੰ ਡਿਪਾਰਟਮੈਂਟ ਆਫ ਕਲਚਰਲ ਤੇ ਟੂਰਿਜ਼ਮ ਪੰਜਾਬ ਸਰਕਾਰ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਮਾਲਵਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਵਿਰਾਸਤੀ ਮੇਲਾ ਜਿਹੜਾ ਮਾਂ ਬੋਲੀ ਨੂੰ ਸਮਰਪਿਤ ਉਹ ਕਰਵਾ ਰਹੇ ਹਾਂ, ਜਿਹਦੇ 'ਚ ਵੱਖ-ਵੱਖ ਤਰ੍ਹਾਂ ਦੀਆਂ ਪੇਸ਼ਕਾਰੀਆਂ ਕੀਤੀਆਂ ਜਾਣੀਆਂ ਨੇ। ਮਿਤੀ 9 ਤਰੀਕ ਤੋਂ ਸ਼ੁਰੂ ਹੋਏਗਾ ਵਿਰਾਸਤੀ ਕਾਫਲਾ ਸਾਡਾ ਗੁਰਦੁਆਰਾ ਹਾਜੀ ਰਤਨ ਸਾਹਿਬ ਤੋਂ। ਉਸ ਤੋਂ ਬਾਅਦ ਉਹ ਸਾਰਾ ਸ਼ਹਿਰ ਦੇ ਵਿੱਚ ਚੱਕਰ ਕੱਢਦੇ ਹੋਏ ਇੱਥੇ ਮੇਲੇ ਦਾ, ਜਿਹੜਾ ਪਿੰਡ ਦਾ ਉਦਘਾਟਨ ਸ਼ਾਮ ਨੂੰ ਹੋਏਗਾ ਤੇ ਸ਼ਾਮ ਨੂੰ ਉਸ ਦਿਨ ਨਾਟਕ ਤੇ ਹੋਰ ਪ੍ਰੋਗਰਾਮ ਚੱਲਣੇ ਨੇ। ਉਸ ਤੋਂ ਅਗਲੇ ਦਿਨ ਜਿਹੜੇ ਬੱਚਿਆਂ ਦੀ ਕਲਚਰਲ ਆਈਟਮਸ ਪਲੱਸ ਸਾਡਾ ਨਾਰਥ ਜ਼ੋਨ ਕਲਚਰਲ ਸੈਂਟਰ ਦੇ ਟੀਮਸ ਇੱਥੇ ਪਹੁੰਚਣੀਆਂ ਨੇ ਆਪਣੀ ਪੇਸ਼ਕਾਰੀ ਦੇਣ ਲਈ। ਤੇ 11 ਤਰੀਕ ਨੂੰ ਜਿਹੜਾ ਸਪੋਰਟਸ ਤੇ ਉਹ ਬਾਕੀ ਸਾਰੀਆਂ ਖੇਡਾਂ ਤੇ ਪ੍ਰੋਗਰਾਮ ਚੱਲਦੇ ਰਹਿਣਗੇ ਤੇ ਸ਼ਾਮ ਨੂੰ ਸਾਡੀ ਕੰਵਰ ਗਰੇਵਾਲ ਜੀ ਦੀ ਸਟਾਰ ਨਾਈਟ ਹੈਗੀ ਆ। ਇਹ ਪ੍ਰੋਗਰਾਮ ਹੋ ਰਿਹਾ ਜੀ ਉਹਦੀ।
ਚੀਫ ਗੈਸਟ ਕੌਣ ਹੋਣਗੇ?
ਚੀਫ ਗੈਸਟ ਜੀ ਫਾਈਨਲ ਕਰ ਰਹੇ ਨੇ ਮੰਤਰੀ ਸਾਹਿਬ, ਮੈਡਮ ਨਾਲ ਹਜੇ ਗੱਲਬਾਤ ਚੱਲ ਰਹੀ ਹੈ, ਜਦੋਂ ਵੀ ਫਾਈਨਲ ਹੋ ਜਾਏਗਾ ਤਾਂ ਹੋ ਜਾਏਗਾ।
ਤਿਆਰੀਆਂ ਮੁਕੰਮਲ ਹੋ ਗਈਆਂ ਜੀ ਸਾਰੀਆਂ?
ਤਿਆਰੀਆਂ ਮੁਕੰਮਲ ਹੋ ਗਈਆਂ, ਕੁਝ ਚੱਲ ਰਹੀਆਂ ਨੇ। ਉਹਦੀ ਅੱਜ ਰਿਵਿਊ ਮੀਟਿੰਗ ਕੀਤੀ ਸੀ ਜੀ, ਜਿਹੜੀ ਕੋਈ ਕਮੀ ਪੇਸ਼ੀ ਰਹਿ ਗਈ, ਸਾਡੇ ਕੋਲ 2 ਦਿਨ ਹੈਗੇ, ਅਸੀਂ ਪੂਰੀ ਕਰ ਲਾਂਗੇ ਜੀ।
ਵੀਰ ਜੀ, ਕੀ ਨਾਮ ਹੈ?
ਰਾਮ ਪ੍ਰਕਾਸ਼ ਜਿੰਦਲ, ਮਾਲਵਾ ਹੈਰੀਟੇਜ ਫਾਊਂਡੇਸ਼ਨ ਦਾ ਮੈਂ ਕਨਵੀਨਰ ਹਾਂ। ਇਹ 17ਵਾਂ ਮੇਲਾ ਵਿਰਾਸਤੀ ਅਸੀਂ ਲਾਉਣ ਜਾ ਰਹੇ ਹਾਂ ਔਰ ਇਹ ਮੇਲੇ ਦਾ ਜਿਹੜਾ ਮੇਨ ਥੀਮ ਹੈ, ਉਹ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੈ। ਔਰ 3 ਦਿਨ ਜਿਹੜਾ ਇਹ ਮੇਲਾ ਹੋ ਰਿਹਾ ਹੈ, ਇਹ ਪੰਜਾਬ ਸਰਕਾਰ ਦੇ ਉਪਰਾਲੇ ਸਦਕਾ ਹੋ ਰਿਹਾ ਹੈ ਔਰ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਦੇ ਇਹ ਐਫਰਟ ਸਦਕਾ ਇਹ ਮੇਲਾ ਹੋ ਰਿਹਾ ਹੈ।
ਤਿਆਰੀਆਂ ਕੰਪਲੀਟ ਹੋ ਗਈਆਂ?
ਹੈਂ ਜੀ?
ਤਿਆਰੀਆਂ ਹੋ ਗਈਆਂ ਕੰਪਲੀਟ?
ਤਿਆਰੀਆਂ ਖੂਬ ਹੋ ਗਈਆਂ ਜੀ। ਇਹਦੀ ਜਿਹੜੀ ਸ਼ੁਰੂਆਤ ਹੈ, ਅਸੀਂ ਬਾਬਾ ਹਾਜੀ ਰਤਨ ਦੀ ਦਰਗਾਹ ਤੋਂ ਸ਼ੁਰੂ ਕਰਕੇ ਔਰ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਉਸ ਤੋਂ ਬਾਅਦ ਜਿਹੜਾ ਸਾਡਾ ਮੰਦਿਰ ਹੈ, ਕੀ ਕਹਿੰਦੇ ਹੁੰਦੇ ਆ ਆਪਣਾ, ਵਿਰਾਸਤੀ ਪਿੰਡ ਤੋਂ ਚੱਲ ਕੇ ਅਸੀਂ ਫਿਰ ਉਹ ਧੋਬੀ ਬਾਜ਼ਾਰ ਦੇ ਨਾਲ ਜਿਹੜਾ ਮੰਦਿਰ ਹੈ, ਉੱਥੇ ਮੰਦਿਰ 'ਚ ਵੀ ਮੱਥਾ ਟੇਕਣਾ ਹੈ। ਔਰ ਤਿੰਨੇ ਦਿਨ ਹੈ ਜਿਹੜਾ ਪੂਰੇ ਹੀ ਧੂਮ-ਧਾਮ ਨਾਲ ਅਸੀਂ ਸਾਰਾ ਉਹ ਮੇਲਾ ਜਿਹੜਾ ਮਨਾ ਰਹੇ ਹਾਂ।
ਸਿੰਗਰ ਵਗੈਰਾ ਕੌਣ ਆ ਰਿਹਾ?
ਸਿੰਗਰ ਕੰਵਰ ਗਰੇਵਾਲ ਜੀ ਆ ਰਹੇ ਨੇ, ਜਿਹੜੀ ਸਟਾਰ ਨਾਈਟ ਹੈ ਉਹਨਾਂ ਦੀ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਕਲਾਕਾਰ ਆ ਰਹੇ ਨੇ।
ਡੇਟ ਇੱਕ ਵਾਰੀ ਫਿਰ ਦੱਸ ਦਿਓ।
9, 10, 11 ਫਰਵਰੀ।
ਪ੍ਰਬੰਧਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਬਹੁਤ ਉਤਸ਼ਾਹ ਹੈ ਜੀ, ਜਿਵੇਂ ਕਿਸੇ ਦੇ ਘਰੇ ਕੋਈ ਵਿਆਹ ਰੱਖਿਆ ਹੋਵੇ, ਇਸ ਤਰ੍ਹਾਂ ਦਾ ਉਤਸ਼ਾਹ ਹੈ ਜੀ। ਸਾਰੇ ਬੜੇ ਖੁਸ਼ ਹੈ।